ਅਸੀਂ ਫਲਾਨੇ ਡੇਰੇ ਦੇ ਨਾ ਪ੍ਰਸ਼ਾਦੇ ਲੈਣੇ ਆ, ਨਾ ਲੰਗਰ ਲੈਣਾ, ਨਾ ਉਹਨਾਂ ਦੀ ਦਾਲ ਲੈਣੀ ਹੈ। ਅਸੀਂ ਉਹਨਾਂ ਤੋਂ ਕੁਝ ਨਹੀਂ ਲੈਣਾ। ਸੁਣ ਰਹੇ ਹੋ ਤੁਸੀਂ? ਅਸੀਂ ਨਾ ਉਹਨਾਂ ਤੋਂ ਲੰਗਰ ਲੈਣੇ ਆ, ਨਾ ਉਹਨਾਂ ਦੇ ਪ੍ਰਸ਼ਾਦੇ ਲੈਣੇ ਆ। ਜੇ ਇਸੇ ਪ੍ਰਸ਼ਾਦੇ ਨੂੰ ਮੈਂ ਪੰਜ ਸੌ ਪ੍ਰਸ਼ਾਦਿਆਂ ਦੇ ਵਿੱਚ ਮਿਕਸ ਕਰ ਦਵਾਂ, ਕੀ ਤੁਸੀਂ ਮੈਨੂੰ ਫਿਰ ਲੱਭ ਕੇ ਦਿਖਾ ਸਕਦੇ ਹੋ? ਨਹੀਂ, ਕਿਉਂਕਿ ਪ੍ਰਸ਼ਾਦੇ ਦਾ ਜਿਹੜਾ ਰੰਗ ਰੂਪ ਹੁੰਦਾ ਉਹ ਸੇਮ ਹੁੰਦਾ। ਅੱਜ ਕੱਲ Punjab ਦੇ ਵਿੱਚ ਇਹ ਹੋ ਰਿਹਾ ਵੀ ਅਸੀਂ ਡੇਰਿਆਂ ਤੋਂ ਹੈਲਪ ਨਹੀਂ ਲੈਣੀ, ਵੀ ਆਪਾਂ ਕਿਉਂ ਲਈਏ? ਓਏ ਆਪਾਂ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਹਾਂ। ਜਿਹੜਾ ਭੁੱਖਾ ਬੰਦਾ ਹੋਊਗਾ ਨਾ, ਉਹ ਨਹੀਂ ਦੇਖਦਾ ਵੀ ਸਾਨੂੰ ਕਿਹੜੇ ਡੇਰੇ ਤੋਂ ਪ੍ਰਸ਼ਾਦਾ ਆਇਆ, ਕਿਹੜੇ ਡੇਰੇ ਤੋਂ ਸਾਨੂੰ ਦਾਲ ਆਈ ਹੈ, ਕਿਹੜੇ ਡੇਰੇ ਤੋਂ ਸਾਨੂੰ ਸਬਜ਼ੀ ਆਈ ਹੈ। ਉਹਨੂੰ ਪਹਿਲਾਂ ਆਪਣਾ ਢਿੱਡ ਦਿਖਦਾ, ਢਿੱਡ ਦਿਖਦਾ, ਉਹਨੂੰ ਭੁੱਖ ਲੱਗੀ ਹੁੰਦੀ ਹੈ ਤੇ ਫਿਰ ਉਹ ਪ੍ਰਸ਼ਾਦਾ ਛਕਦਾ ਤੇ ਲੰਗਰ ਛਕਦਾ। ਕਿੱਧਰ ਨੂੰ ਤੁਰ ਪਿਆ Punjab? ਇਸ ਵੀਡੀਓ ਦਾ ਮਕਸਦ ਮੇਰਾ ਇਹ ਦੱਸਣਾ ਹੈ ਵੀ ਇਸ ਵੇਲੇ ਏਕਾ ਦਿਖਾਓ, ਤੁਸੀਂ ਪੋਲਿਟਿਕਸ ਨਾ ਖੇਲੋ। ਵੀ ਜਿਹੜੇ ਨੌਜਵਾਨ ਹੈਗੇ ਨੇ, ਜੋਸ਼ ਦੇ ਵਿੱਚ ਜ਼ਰੂਰ ਆਵੋ, ਪਰ ਜਿਹੜਾ ਜੋਸ਼ ਹੈ ਨਾ, ਉਸ ਨੂੰ ਸਹੀ ਜਗ੍ਹਾ ਇੰਪਲੀਮੈਂਟ ਕਰੋ। ਸਹੀ ਜਗ੍ਹਾ ਇੰਪਲੀਮੈਂਟ ਕਰੋਗੇ ਨਾ, Punjab ਸੂਬਾ ਕਿਤੋਂ ਦੇ ਕਿੱਥੇ ਜਾਊਗਾ। ਆਪਾਂ Punjab ਸੂਬੇ ਦਾ ਮਾਹੌਲ ਵਧੀਆ ਬਣਾ ਕੇ ਰੱਖਣਾ, ਨਾ ਕਿ ਖਰਾਬ ਕਰਨਾ। ਸੋ ਇਸ ਵੀਡੀਓ ਦਾ ਮੇਰਾ ਇਹੀ ਬਣਾਉਣ ਦਾ ਮਕਸਦ ਸੀ। ਸੋ ਇਸ ਵੀਡੀਓ ਨੂੰ ਵੱਧ ਚੜ੍ਹ ਕੇ ਸ਼ੇਅਰ ਜ਼ਰੂਰ ਕਰਿਓ। ਜਿੰਨੇ ਵੀ ਸੰਸਥਾਵਾਂ ਸਾਰੀਆਂ ਕੰਮ ਕਰ ਰਹੀਆਂ ਨੇ, ਉਹਨਾਂ ਨੂੰ ਕੰਮ ਕਰਨ ਦੇਵੋ, ਕਿਉਂਕਿ ਇਸ ਵੇਲੇ ਆਪਾਂ ਸਾਰਿਆਂ ਨੂੰ ਏਕਾ ਬਣਾ ਕੇ ਰੱਖਣਾ।